ਵੀ ਦੋਸਤੋ, ਤੁਹਾਨੂੰ ਪਤਾ ਕਿ ਅੱਜ ਕੱਲ੍ਹ ਰੁਜ਼ਗਾਰ ਦੇ ਅਵਸਰ ਬਹੁਤ ਘੱਟ ਮਿਲਦੇ ਨੇ ਤੇ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਨੌਕਰੀ ਕਰਕੇ ਖੁਸ਼ ਵੀ ਨਹੀਂ, ਕਿਉਂਕਿ ਕੋਈ ਬੰਨ੍ਹ ਕੇ ਨਹੀਂ ਰਹਿਣਾ ਚਾਹੁੰਦਾ। ਹੁਣ ਮੇਰਾ ਕੋਈ ਭੈਣ ਭਰਾ ਪਿੰਡ 'ਚ, ਸ਼ਹਿਰ 'ਚ ਜਾਂ ਕਿਸੇ ਵੀ ਗਲੀ ਮੁਹੱਲੇ ਤੋਂ ਵੀਡੀਓ ਸੁਣ ਰਿਹਾ ਤੇ ਚਾਹੁੰਦਾ ਕਿ ਅਸੀਂ ਕੋਈ ਆਪਦਾ ਕੰਮ ਕਰਨਾ ਚਾਹੁੰਦੇ ਹਾਂ, ਤੇ ਦਿੱਲੀ, ਲੁਧਿਆਣੇ ਜਾਂ ਵੱਡੇ ਸ਼ਹਿਰਾਂ ਜਿੱਥੇ ਹੋਲਸੇਲ ਦਾ ਸਮਾਨ ਮਿਲਦਾ, ਉੱਥੇ ਤੁਹਾਨੂੰ ਹਜੇ ਹਿਸਾਬ ਨਹੀਂ ਹੈਗਾ, ਭੇਤ ਨਹੀਂ ਹੈਗਾ। ਪਰ ਤੁਹਾਨੂੰ ਨਾ ਦਿੱਲੀ ਜਾਣ ਦੀ ਲੋੜ ਹੈ, ਨਾ ਲੁਧਿਆਣੇ ਜਾਣ ਦੀ ਲੋੜ ਹੈ, ਨਾ ਬੰਬੇ। ਤੁਹਾਨੂੰ ਬਰਨਾਲੇ ਵਿੱਚ ਹੀ ਮੋਬਾਇਲ ਦੀ ਸਾਰੀ ਅਸੈਸਰੀ ਹੈ ਜਿਹੜੀ ਉਹ ਹੋਲਸੇਲ ਰੇਟਾਂ ਦੇ ਉੱਪਰ ਦੇ ਦਾਂਗੇ। ਚਾਹੇ ਤੁਸੀਂ ਆਹ ਇਸ ਤਰ੍ਹਾਂ ਦੇ ਸਪੀਕਰ ਲੈ ਲਓ, ਠੀਕ ਹੈ, ਚਾਹੇ ਗੱਡੀ 'ਚ ਰੱਖਣ ਵਾਸਤੇ ਜਾਂ ਘਰ ਦੇ ਵਿੱਚ ਰੱਖਣ ਵਾਸਤੇ ਸਪੀਕਰ ਲੈ ਲਓ। ਸਪੀਕਰ ਦੇ ਵਿੱਚ ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜੂਗੀ। ਇਸ ਤੋਂ ਇਲਾਵਾ ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਕਿ ਜਿੰਮ ਵਾਸਤੇ, ਜੋਗਿੰਗ ਵਾਸਤੇ ਲੋਕ ਹੈੱਡਫੋਨ ਲੈਂਦੇ ਨੇ, ਇਸ ਤਰ੍ਹਾਂ ਦੇ ਹੈੱਡਫੋਨ ਹੋ ਗਏ। ਇਸ ਤੋਂ ਇਲਾਵਾ ਚਾਰਜਰ ਹੋ ਗਿਆ, ਕੇਬਲ ਹੋ ਗਈ, ਜਾਂ ਘਰਾਂ ਦੇ ਵਿੱਚ ਗੁਰਬਾਣੀ ਰੱਖਣ ਵਾਸਤੇ ਜਿਵੇਂ ਬਜ਼ੁਰਗ ਘਰੇ ਬੈਠੇ ਹੁੰਦੇ ਨੇ, ਉਹਨਾਂ ਲਈ ਛੋਟਾ ਸਪੀਕਰ ਚਾਹੀਦਾ ਆ, ਸਪੀਕਰ ਹੋ ਗਿਆ। ਇਸ ਤੋਂ ਇਲਾਵਾ ਹੈੱਡਫੋਨ ਹੋ ਗਏ, ਕੋਈ ਵੀ ਵੈਰਾਈਟੀ ਤੁਸੀਂ ਲੈਣੀ ਹੈ, ਗਲਾਸ ਗਾਰਡ ਹੋ ਗਿਆ, ਇਸ ਤੋਂ ਇਲਾਵਾ ਅਡਾਪਟਰ ਹੋ ਗਿਆ ਤੇ ਇਸ ਤਰ੍ਹਾਂ ਦੇ ਜਿਹੜੇ ਵਾਇਰ ਵਾਲੇ ਹੈੱਡਫੋਨ ਨੇ। ਤੁਸੀਂ ਮੋਬਾਇਲ ਦੀ ਅਸੈਸਰੀ ਦੀ ਦੁਨੀਆ ਦੇ ਵਿੱਚ ਕੋਈ ਵੀ ਆਈਟਮ ਦਾ ਨਾਮ ਲੈ ਦਿਓ, ਤੁਹਾਡੇ ਕੋਲ ਹਾਜ਼ਰ ਹੋਵੇਗੀ। ਚਾਹੇ ਤੁਸੀਂ ਇੱਥੇ ਸਪੀਕਰ ਲੈ ਲਓ, ਹੈੱਡਫੋਨ ਲੈ ਲਓ, ਕਵਰ ਲੈ ਲਓ, ਅਡਾਪਟਰ ਲੈ ਲਓ, ਕੇਬਲ ਲੈ ਲਓ, ਚਾਹੇ ਗਲਾਸ ਗਾਰਡ ਲੈ ਲਓ, ਚਾਹੇ ਰਿਪੇਅਰ ਦਾ ਸਮਾਨ ਲੈ ਲਓ, ਫੋਲਡਰ ਲੈ ਲਓ, ਸਾਰਾ ਸਮਾਨ ਤੁਹਾਨੂੰ ਉੱਥੇ ਲੁਧਿਆਣੇ, ਦਿੱਲੀ, ਬੰਬੇ ਦੇ ਰੇਟਾਂ ਵਿੱਚ ਹੀ ਮਿਲ ਜਾਊਗਾ ਤੇ ਤੁਸੀਂ ਆਪਦਾ ਰੁਜ਼ਗਾਰ ਵੀ ਕਰ ਸਕਦੇ ਹੋ। ਜੇਕਰ ਇਹਨਾਂ ਦੇ ਰੇਟਾਂ ਦੀ ਗੱਲ ਕਰੀਏ ਤਾਂ ਰੇਟ ਇਹੋ ਜਿਹੇ ਹੋਣਗੇ, ਤੁਹਾਨੂੰ ਵਧੀਆ ਜਿਹੜੀ ਹੈਗੀ ਆ ਦਿਹਾੜੀ ਬਣੇਗੀ ਤੇ ਤੁਹਾਨੂੰ ਆਪਦਾ ਰੁਜ਼ਗਾਰ ਕਰਨ ਦਾ ਵੀ ਮੌਕਾ ਮਿਲੇਗਾ। ਹੁਣ ਤੁਸੀਂ ਇਹ ਸਮਾਨ ਲੈਣ ਦੇ ਲਈ ਆਉਣਾ ਕਿੱਥੇ ਹੈਗਾ? ਗੋਇਲ ਟੈਲੀਕਾਮ, ਰਾਮਬਾਗ ਰੋਡ, ਫੈਡਰਲ ਬੈਂਕ ਦੇ ਬਿਲਕੁਲ ਸਾਹਮਣੇ। ਫੈਡਰਲ ਬੈਂਕ ਦਾ ਜਿਹੜਾ ਗੇਟ ਆ, ਗੇਟ ਦੇ ਨਾਲ ਸਿੱਧਾ ਮੱਥਾ ਲੱਗਦਾ ਗਾ, ਉੱਥੇ ਆਉਣਾ ਗਾ ਤੇ ਇੱਥੇ ਆ ਕੇ ਤੁਸੀਂ ਇਹ ਸੇਵਾਵਾਂ ਜਿਹੜੀ ਲੈ ਸਕਦੇ ਹੋ। ਬਾਕੀ ਸਕਰੀਨ ਦੇ ਉੱਪਰ ਅਸੀਂ ਨੰਬਰ ਵੀ ਦਿੱਤਾ, ਦੁਕਾਨ ਦਾ ਨੰਬਰ ਵੀ ਦਿੱਤਾ ਵੀ ਕਿੰਨੇ ਨੰਬਰ ਦੁਕਾਨ ਹੈਗੀ। ਇਸ ਤੋਂ ਇਲਾਵਾ ਪਤਾ ਤੁਹਾਨੂੰ ਦੱਸਤਾ। ਤਾਂ ਲਓ ਜੀ, ਹੁਣ ਜਿਹੜੇ ਵੀ ਭੈਣ ਭਰਾ ਆਪਦੇ ਕੰਮ ਕਾਰ ਤੋਂ ਲੈ ਕੇ ਦੁਖੀ ਸੀ ਜਾਂ ਨੌਕਰੀ ਨਹੀਂ ਮਿਲੀ, ਜੇ ਨੌਕਰੀ ਮਿਲੀ ਹੋਈ ਹੈ ਤਾਂ ਉਸ 'ਚ ਓਨੀ ਆਮਦਨ ਨਹੀਂ ਮਿਲੀ ਤੁਹਾਨੂੰ ਜਿੰਨੀ ਚਾਹੀਦੀ ਹੈ, ਤਾਂ ਹੁਣ ਚਿੰਤਾ ਕਰਨ ਦੀ ਲੋੜ ਨਹੀਂ। ਆਪਦਾ ਰੁਜ਼ਗਾਰ ਕਰੋ, ਆਪਦੀ ਕਮਾਈ ਕਰੋ ਤੇ ਹੋਲਸੇਲ ਰੇਟਾਂ ਦੇ ਉੱਪਰ ਹੈ ਜਿਹੜਾ ਇਹ ਸਾਰਾ ਸਮਾਨ ਲੈਣ ਦੇ ਲਈ ਪਹੁੰਚੋ। ਇਹਨਾਂ ਆਈਟਮਾਂ ਦੀ ਹੈ ਜਿਹੜੀ ਤੁਹਾਨੂੰ ਗਰੰਟੀ ਮਿਲੇਗੀ, ਗਰੰਟਡ ਆਈਟਮਾਂ ਨੇ, ਰੇਟ ਦੀ ਵੀ ਗਰੰਟੀ ਹੋਏਗੀ, ਆਈਟਮ ਦੀ ਵੀ ਗਰੰਟੀ ਹੋਏਗੀ। ਤਾਂ ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ।